ਗਰਮੀਆਂ ਆ ਗਈਆਂ ਤੇ ਬੱਚੇ ਮੰਗਦੇ ਨੇ ਆਈਸਕ੍ਰੀਮ, ਕੁਲਫੀਆਂ, ਤੇ ਜੇਕਰ ਆਪਾਂ ਅਜਿਹਾ ਪਾਊਡਰ ਤਿਆਰ ਕਰ ਲਈਏ ਜਿਹਦੇ ਨਾਲ ਜਿਹੜੀ ਆਈਸਕ੍ਰੀਮ ਹੈ ਜਾਂ kulfi ਮਿੰਟਾਂ 'ਚ ਹੀ ਬਣ ਜੇ, ਤਾਂ ਉਹ ਆਪਾਂ ਕਿਵੇਂ ਬਣਾ ਸਕਦੇ ਹਾਂ, ਸਟੋਰ ਕਰਕੇ ਰੱਖ ਸਕਦੇ ਹਾਂ। ਦੁੱਧ ਗਰਮ ਕੀਤਾ, ਵਿੱਚ ਪਾਇਆ, ਜਮਾਇਆ ਤੇ ਬੱਚਿਆਂ ਨੂੰ ਖਵਾਇਆ। ਸੋ ਬੱਚੇ ਬਹੁਤ ਖੁਸ਼ ਹੋਣਗੇ। ਸੋ ਕਿਉਂਕਿ ਹੁਣ ਪਤਾ ਹੀ ਆ ਵੀ ਬਣਾਉਟੀ ਦੁੱਧ ਆਉਣ ਲੱਗੇ, ਪਤਾ ਨਹੀਂ ਕੀ ਕੁਛ ਪਾਇਆ ਹੁੰਦਾਗਾ। ਸੋ ਜੇਕਰ ਆਪਣੇ ਘਰ ਵਿੱਚ ਵਧੀਆ ਦੁੱਧ ਹੈ ਤਾਂ ਆਪਾਂ ਬੱਚਿਆਂ ਨੂੰ ਜਿਹੜੀ ਚੀਜ਼ ਬਣਾ ਕੇ ਦੇ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਬਦਾਮ, ਕਿਉਂਕਿ ਆਪਾਂ ਕਾਫੀ ਸਾਰਾ ਜਿਹੜਾ ਪਾਊਡਰ ਬਣਾਉਣ ਲੱਗੇ ਹਾਂ। ਇੱਕ ਕੌਲੀ ਆਪਾਂ ਬਦਾਮ ਦੀ ਲਈ ਆ, ਇੱਕ ਕੌਲੀ ਆਪਾਂ ਲਈ ਹੈ ਜੀ ਕਾਜੂ ਦੀ, ਇੱਕ ਕੌਲੀ ਮਿਲਕ ਪਾਊਡਰ ਤੇ ਥੋੜੀ ਜਿਹੀ ਪੌਣੀ ਕੁ ਕੌਲੀ ਆਪਾਂ ਲਈ ਹੈ ਜੀ ਕਸਟਰਡ ਪਾਊਡਰ ਦੀ। ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਹਰੀਆਂ ਇਲਾਇਚੀਆਂ ਫਲੇਵਰ ਵਾਸਤੇ। ਜੇਕਰ ਬੱਚੇ ਨਹੀਂ ਪਸੰਦ ਫਲੇਵਰ ਤਾਂ ਸਕਿਪ ਵੀ ਕਰ ਸਕਦੇ ਆ, ਤੇ ਨਹੀਂ ਇਹ ਪਾ ਸਕਦੇ ਕਿਉਂਕਿ ਟੇਸਟ ਬਹੁਤ ਵਧੀਆ ਆਉਂਦਾ ਜੀ। ਤੇ ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਮਿਕਸੀ ਵਿੱਚ ਪਾ ਕੇ ਇਹਨਾਂ ਦਾ ਜਿਹੜਾ ਪਾਊਡਰ ਆ ਉਹ ਆਪਾਂ ਤਿਆਰ ਕਰ ਲਾਂਗੇ। ਜਿਹੜੇ ਡਰਾਈ ਫਰੂਟ ਨੇ ਬੱਚਿਆਂ ਦੀ ਹੈਲਥ ਵਾਸਤੇ ਬਹੁਤ ਹੀ ਹੈਲਦੀ ਹੁੰਦੇ ਨੇ। ਸੋ ਜਿਹੜੀਆਂ ਚੀਜ਼ਾਂ ਨੇ ਬੱਚਿਆਂ ਨੂੰ ਆਪਾਂ ਕਿਸੇ ਨਾ ਕਿਸੇ ਰੂਪ ਵਿੱਚ ਖਵਾ ਸਕਦੇ ਆਂਗੇ। ਸੋ ਕਿਉਂਕਿ ਹੁਣ ਗਰਮੀਆਂ, kulfi ਜਾਂ ਆਈਸਕ੍ਰੀਮ ਤਾਂ ਬੱਚੇ ਡਿਮਾਂਡ ਜਿਹੜਾ ਉਹ ਕਰਦੇ ਰਹਿੰਦੇ ਨੇਗੇ। ਸੋ ਜਿਹੜੀਆਂ ਚੀਜ਼ਾਂ ਨੇ ਆਪਾਂ ਬਣਾ ਕੇ ਸਟੋਰ ਕਰਕੇ ਰੱਖ ਲੈਣੀਆਂ ਨੇ ਤੇ ਮਿੰਟਾਂ 'ਚ ਹੀ ਬੱਚਿਆਂ ਨੂੰ ਬਣਾ ਕੇ ਆਪਾਂ ਖਵਾ ਸਕਦੇ ਹਾਂ। ਤੇ ਲਓ ਜੀ, ਸਾਰੀਆਂ ਚੀਜ਼ਾਂ ਨੂੰ ਆਪਾਂ ਪਾ ਕੇ ਜਿਹੜਾ ਇਹਨਾਂ ਦਾ ਪਾਊਡਰ ਆ ਉਹ ਆਪਾਂ ਬਣਾ ਲਾਂਗੇ ਜੀ। ਤੇ ਲਓ ਜੀ, ਪਾਊਡਰ ਬਣ ਕੇ ਬਿਲਕੁਲ ਤਿਆਰ ਹੈ ਤੇ ਵਧੀਆ ਬਰੀਕ ਬਰੀਕ ਹੈ ਜਿਹੜਾ ਆਪਾਂ ਪੀਸ ਲੈਣਾ ਹੈਗਾ। ਤੁਸੀਂ ਦੇਖ ਸਕਦੇ ਹੋ ਜੀ, ਇੰਨਾ ਸਾਰਾ ਬਣ ਗਿਆ ਤੇ ਸਾਰੀ ਗਰਮੀ ਆਪਾਂ ਮੌਜ ਕਰਾਂਗੇ, ਕਿਉਂਕਿ ਬੱਚੇ ਮੰਗਦੇ ਨੇ ਤੇ ਬੱਚਿਆਂ ਨੂੰ ਜੋ ਵੀ ਫਲੇਵਰ ਪਸੰਦ ਹੋਵੇ ਉਹ ਆਪਾਂ ਬੱਚੇ ਨੂੰ ਬਣਾ ਕੇ ਦੇ ਸਕਦੇ। ਦੁੱਧ 'ਚ ਆਪਾਂ ਇਸ ਪਾਊਡਰ ਨੂੰ ਪਾ ਲੈਣਾ, ਜਿਹੜਾ ਵੀ ਫਲੇਵਰ ਆਪਾਂ ਬੱਚੇ ਨੂੰ ਬਣਾਉਣਾ, ਜਿਵੇਂ ਵਨੀਲਾ ਐਸੈਂਸ ਹੋ ਗਿਆ ਜਾਂ ਚਾਕਲੇਟ ਫਲੇਵਰ ਹੋ ਗਿਆ ਜਾਂ ਚੋਕੋ ਜਿਹੜਾ ਪਾਊਡਰ ਹੁੰਦਾ ਉਹ ਪਾ ਕੇ ਦੇਣਾ, ਉਹ ਵੀ ਆਪਾਂ ਪਾ ਕੇ ਦੇ ਸਕਦੇ ਹਾਂ। ਇਸ ਤੋਂ ਇਲਾਵਾ ਜਿਵੇਂ ਫਰੂਟ ਹੋ ਗਏ ਜੀ, ਚੀਕੂ ਹੋ ਗਿਆ, ਬਨਾਨਾ ਹੋ ਗਿਆ, ਮੈਂਗੋ ਹੋ ਗਿਆ, ਲੀਚੀ ਹੋ ਗਿਆ ਜਾਂ ਜਾਂ ਸਟ੍ਰਾਬੇਰੀ ਹੋ ਗਿਆ, ਕੋਈ ਵੀ ਜਿਹੜੀ ਬੱਚੇ ਨੂੰ ਚੀਜ਼ ਪਸੰਦ ਹੈ ਉਹ ਆਪਾਂ ਇਹਦੇ ਵਿੱਚ ਪਾ ਕੇ ਬੱਚੇ ਨੂੰ ਦੇ ਸਕਦੇ ਹਾਂ। ਤੇ ਆਪਾਂ ਅੱਜ ਬਣਾਉਣ ਲੱਗੇ ਹਾਂ ਜੀ ਬਹੁਤ ਹੀ ਟੇਸਟੀ ਕਸਟਰਡ ਵਾਲਾ। ਇਹ ਵੈਸੇ ਆਪਾਂ kulfi ਤਿਆਰ ਕਰਾਂਗੇ ਜੀ ਤੇ ਆਈਸਕ੍ਰੀਮ।
ਮਤਲਬ ਜੇ ਰਮਨ ਨੇ ਇਹ ਪਾਊਡਰ ਬਣਾ ਲਿਆ ਤਾਂ ਇੰਨੀਆਂ ਕੁਲਫੀਆਂ ਕੁਲਫੀਆਂ ਦੀ ਫੈਕਟਰੀ ਵਾਲੇ ਨਹੀਂ ਖਾਂਦੇ ਹੋਣੇ, ਮਤਲਬ ਤੁਸੀਂ ਡੇਲੀ ਬਣਾ ਕੇ ਖਾਇਆ ਕਰੋਗੇ ਐਡੀ ਤਕੜੀ ਚੀਜ਼ ਬਣ ਜਾਂਦੀ।
ਹਾਂਜੀ, ਕਿਉਂਕਿ ਹੁਣ ਆਪਾਂ ਡੇਲੀ ਤਾਂ ਚਲੋ ਨਹੀਂ ਦੇ ਸਕਦੇ ਬੱਚੇ ਨੂੰ, ਕਦੇ ਕਦਾਈ ਜਿਵੇਂ ਆਪਾਂ ਹੁਣ ਜਿਵੇਂ ਐਤਵਾਰ ਆਉਂਦਾ, ਬੱਚੇ ਨੂੰ ਐਵੇਂ ਹੁੰਦਾ ਵੀ ਘਰੇ ਕੋਈ ਵਧੀਆ ਚੀਜ਼ ਤਾਂ ਆਪਾਂ ਜਿਵੇਂ ਸ਼ਨੀਵਾਰ ਰਾਤ ਨੂੰ ਆਪਾਂ ਇਹਨੂੰ ਬਣਾ ਕੇ ਜਮਾ ਕੇ ਰੱਖਤੀ, ਸੁਬਾਹ ਆਪਾਂ ਬੱਚੇ ਨੂੰ ਦੇ ਸਕਦੇ।
ਹੂੰ। ਖੇਚਲਾ ਬਹੁਤ ਘੱਟ ਜਾਂਦੀ ਹੈ, ਮੇਰੇ ਕਹਿਣ ਦਾ ਮਤਲਬ ਰਮਨ।
ਖੇਚਲਾ ਘੱਟ ਜਾਂਦੀ ਹੈ ਜੀ, ਦੁੱਧ ਨੂੰ ਕੋਈ ਬਹੁਤਾ ਜ਼ਿਆਦਾ ਗਾੜਾ ਵੀ ਨਹੀਂ ਕਰਨਾ ਪੈਂਦਾ।
ਹੂੰ।
ਜੇਕਰ ਟਾਈਮ ਹੋਵੇ ਤਾਂ ਆਪਾਂ ਦੁੱਧ ਨੂੰ ਗਾੜਾ ਕਰ ਸਕਦੇ ਹਾਂ, ਨਹੀਂ ਇਸੇ ਦੀ ਆਪਾਂ ਵੱਧ ਚਮਚ ਪਾ ਕੇ ਜਮਾ ਕੇ ਬੱਚੇ ਨੂੰ ਦੇ ਸਕਦੇ ਹਾਂ ਜੀ। ਬੱਚੇ ਬੜੇ ਖੁਸ਼ ਹੋਣਗੇ ਤੇ ਟੇਸਟੀ ਵੀ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਲੱਗੂਗਾ। ਤੇ ਜੇਕਰ ਆਪਾਂ ਬਹੁਤੀ ਮਿਹਨਤ ਨਹੀਂ ਕਰਨਾ ਚਾਹੁੰਦੇ, ਵੀ ਕੋਈ ਵੀ ਫਲੇਵਰ ਵਿੱਚ ਨਹੀਂ ਪਾਉਣਾ ਚਾਹੁੰਦੇ, ਤਾਂ ਇਸ ਪਾਊਡਰ ਨਾਲ ਹੀ ਕੰਮ ਚੱਲ ਜੂਗਾ। ਤੇ ਹੁਣ ਆਪਾਂ ਇਹਨੂੰ ਭਰ ਕੇ ਰੱਖ ਲੈਂਦੇ ਹਾਂ ਜੀ, ਤੇ ਫਿਰ ਤੁਹਾਨੂੰ ਬਣਾ ਕੇ ਵੀ ਦਿਖਾਉਂਦੇ ਹਾਂ। ਲਓ ਜੀ, ਡੱਬਾ ਤਾਂ ਆਪਾਂ ਭਰ ਲਿਆ ਤੇ ਇੱਧਰ ਆਪਾਂ ਲਿਆ ਹੋਇਆ ਜੀ ਕਰੀਮ ਵਾਲਾ ਦੁੱਧ, ਮਤਲਬ ਗਾੜਾ ਗਾੜਾ ਦੁੱਧ ਲਿਆ ਹੋਇਆ ਹੈਗਾ। ਤੇ ਨਹੀਂ ਤੁਸੀਂ ਜੇਕਰ ਪਤਲਾ ਦੁੱਧ ਆ ਤਾਂ ਉਹਨੂੰ ਆਪਾਂ ਗਾੜਾ ਕਰ ਲੈਣਾ ਗਾ। ਤੇ ਹੁਣ ਆਪਾਂ ਗੈਸ ਔਨ ਕਰ ਲਾਂਗੇ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਾਰਾ ਦੁੱਧ, ਅੱਧਾ ਲੀਟਰ ਲਿਆ ਹੋਇਆ ਜੀ। ਤੇ ਥੋੜਾ ਜਿਹਾ ਆਪਾਂ ਇਹਦੇ ਚੋਂ ਬਚਾ ਲਾਂਗੇ ਕਿਉਂਕਿ ਜਿਹੜਾ ਪਾਊਡਰ ਆ ਉਹ ਆਪਾਂ ਮਿਕਸ ਕਰਾਂਗੇ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਹੋਣ ਦੇਵਾਂਗੇ ਜੀ ਗਰਮ। ਤੇ ਕੋਈ ਵੀ ਆਪਾਂ ਵੱਡਾ ਭਾਂਡਾ ਲੈ ਲੈਂਦੇ ਹੈਗੇ।
ਆ ਲੈ ਆਉਂਦੇ ਜੀ ਕੌਲੀ, ਇਹਦੇ ਵਿੱਚ ਆਪਾਂ ਪਾ ਲਾਂਗੇ ਜੀ ਦੁੱਧ ਦੇ ਹਿਸਾਬ ਨਾਲ ਚਾਰ ਚਮਚ ਪਾ ਲੈਂਦੇ ਹਾਂ ਜੀ ਫੁੱਲ ਭਰ ਕੇ, ਦੋ,
ਠੀਕ ਹੈ, ਜਿੰਨੀ ਕੁ ਆਪਾਂ ਬਣਾਉਣਾ ਮਤਲਬ।
ਜਿੰਨਾ ਕੁ ਗਾੜਾ ਕਰਨਾ ਉਹਦੇ ਹਿਸਾਬ ਨਾਲ ਆਪਾਂ ਪਾ ਸਕਦੇ ਹਾਂ।
ਹੂੰ।
ਜੇਕਰ ਆਪਾਂ ਪਤਲੀ ਜੀ ਬਣਾਉਣੀ ਹੈ ਵੀ ਜ਼ਿਆਦਾ ਆਪਾਂ ਨਹੀਂ ਗਾੜਾ ਜਿਹਾ ਕਰਨਾ, ਉਹਦੇ ਹਿਸਾਬ ਨਾਲ ਪਾ ਸਕਦੇ ਹਾਂ ਜੀ। ਇੱਕ ਅੱਧਾ ਵਾਰ ਆਪਾਂ ਬਣਾ ਕੇ ਦੇਖ ਲੈਣੀ ਹੈਗੀ। ਵੈਸੇ ਚਾਰ ਚਮਚ ਅੱਧਾ ਲੀਟਰ ਵਾਸਤੇ ਸਹੀ ਨੇਗੇ, ਫੁੱਲ ਭਰ ਕੇ ਪਾ ਲੈਣੇ ਨੇਗੇ। ਜਿਹੜਾ ਦੁੱਧ ਬਚਾਇਆ ਸੀ ਉਹ ਆਪਾਂ ਇਹਦੇ ਵਿੱਚ ਪਾ ਲਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਵੀ ਵਿੱਚ ਕੋਈ ਵੀ ਗੰਢ ਵਗੈਰਾ ਨਾ ਬਣ ਜੇ।
ਜੇ ਆਪਾਂ ਸਿੱਧਾ ਪਾਤਾ ਤਾਂ ਫਿਰ ਗੰਢਾਂ ਬਣ ਜਾਣਗੀਆਂ ਹਨਾ।
ਹਾਂਜੀ, ਗਰਮ ਦੁੱਧ 'ਚ ਤਾਂ ਬਣਨੀ ਆ, ਦੁੱਧ ਆ ਜਿਹੜਾ ਉਹ ਨਾਰਮਲ ਹੀ ਹੋਣਾ ਚਾਹੀਦਾ ਗਾ, ਠੰਡਾ ਹੋਵੇ ਸਹੀ ਆ ਜੀ, ਨਹੀਂ ਗੁਣਗੁਣਾ ਜਿਹਾ ਆਪਾਂ ਲੈ ਸਕਦੇ ਹਾਂ। ਇਸ ਪ੍ਰਕਾਰ ਬਣ ਗਿਆ ਜੀ ਇਹ। ਤੇ ਹੁਣ ਆਪਾਂ ਇੱਧਰ ਇਹਨੂੰ ਗਰਮ ਹੋਣ ਵਾਸਤੇ ਰੱਖਤਾ। ਤੇ ਇਹਦੇ ਵਿੱਚ ਨਹੀਂ ਜੀ, ਨਹੀਂ, ਮਤਲਬ ਵੀ ਜੇਕਰ ਦੁੱਧ ਪਤਲਾ ਹੋਵੇ ਫਿਰ ਤਾਂ ਆਪਾਂ ਉਹਨੂੰ ਗਾੜਾ ਕਰਨਾ ਹੀ ਆ।
ਦੁੱਧ ਨੂੰ ਬਾਹਲਾ ਕਾੜਨ ਦੀ ਲੋੜ ਨਹੀਂ ਹੈਗੀ। ਹੂੰ।
ਵੈਸੇ ਇਹ ਦੁੱਧ ਗਾੜਾ ਸੀਗਾ, ਮੱਝ ਦਾ ਸੀ, ਫੁੱਲ ਕਰੀਮ ਵਾਲਾ ਸੀਗਾ, ਇਸ ਕਰਕੇ ਆਪਾਂ ਇਹਨੂੰ ਨਹੀਂ ਕਾੜ ਰਹੇ।
ਹੂੰ।
ਨਹੀਂ ਆਪਾਂ ਕਾੜ ਕੇ ਅੱਧਾ ਕਰ ਲੈਣਾ, ਫਿਰ ਬਹੁਤ ਟੇਸਟੀ ਬਣਦਾ ਗਾ। ਮਤਲਬ ਜਿਵੇਂ ਆਪਾਂ ਕਹਿੰਦੇ ਵੀ ਖੋਏ ਵਾਲੀ kulfi, ਉਹਦੇ ਵਰਗਾ ਟੇਸਟ ਆਉਂਦਾ ਜੀ ਇਹਦੇ ਵਿੱਚ। ਤੇ ਹੁਣ ਆਪਾਂ ਇੱਧਰ ਬਣਾ ਕੇ ਰੱਖਿਆ ਸੀ ਜੀ ਮਿਸ਼ਰੀ ਦਾ ਪਾਊਡਰ। ਬੱਚੇ ਨੂੰ ਬਣਾ ਰਹੇ ਤਾਂ ਆਪਾਂ ਮਿਸ਼ਰੀ ਪਾ ਸਕਦੇ ਹਾਂ, ਸ਼ੱਕਰ ਪਾ ਸਕਦੇ ਹਾਂ, ਗੁੜ ਪਾ ਸਕਦੇ ਹਾਂ। ਖੰਡ ਕਿਉਂਕਿ ਕੈਮੀਕਲ ਵਾਲੀ ਹੁੰਦੀ ਉਹ ਚੀਜ਼ਾਂ ਤਾਂ ਨਾ ਹੀ, ਕਿਉਂਕਿ ਹੁਣ ਆਪਾਂ ਬਾਜ਼ਾਰ 'ਚੋਂ ਕੋਈ ਵੀ ਚੀਜ਼ ਲੈ ਉਹ ਕੈਮੀਕਲ ਵਾਲੀਆਂ ਹੀ ਹੁੰਦੀਆਂ ਨੇਗੀਆਂ, ਪਤਾ ਨਹੀਂ ਕੀ ਕੀ ਕੁਛ ਉਹਦੇ ਵਿੱਚ ਮਿਲਾਇਆ ਹੁੰਦਾ ਗਾ।
ਸਲਫਰ ਵਗੈਰਾ ਰਲੀ ਹੁੰਦੀ ਆ।
ਸੋ ਜੇ ਹਾਂਜੀ, ਕਿਉਂਕਿ ਹੁਣ ਜੇਕਰ ਆਪਾਂ ਘਰੀ ਬਣਾ ਕੇ ਦੇ ਤਾਂ ਆਪਾਂ ਪ੍ਰੋਪਰ ਵਧੀਆ ਬੱਚੇ ਨੂੰ ਆਪਾਂ ਜਿਹੜੀ ਚੀਜ਼ ਆ ਉਹ ਬਣਾ ਕੇ ਦੇ ਸਕਦੇ ਹਾਂ।
ਹੂੰ।
ਤੇ ਮਿੱਠਾ ਆਪਾਂ ਆਪਦੇ ਹਿਸਾਬ ਨਾਲ ਪਾ ਸਕਦੇ ਹੈਗੇ। ਇਹ ਆਪਾਂ ਮਿਸ਼ਰੀ ਦਾ ਪਾਊਡਰ ਲਿਆ ਹੋਇਆ ਜੀ, ਪੀਸ ਕੇ ਮੈਂ ਰੱਖ ਛੱਡੀ ਆ ਮੈਂ ਕਿਉਂਕਿ ਫਿਰ ਬਾਅਦ ਚ ਪੀਸਣੀ ਪੈਂਦੀ ਕਿਉਂਕਿ ਉਹਦੇ ਵਿੱਚ ਧਾਗਾ ਹੁੰਦਾ ਗਾ। ਸੋ ਇਸ ਕਰਕੇ ਆਪਾਂ ਇਕੱਠੀ ਜਿਹੜੀ ਉਹ ਪੀਸ ਕੇ ਰੱਖ ਲਈ ਸੀ। ਚਾਰ ਚਮਚ ਆਪਾਂ ਇਹਦੇ ਵਿੱਚ ਪਾ ਲਏ ਜੀ ਮਿਸ਼ਰੀ ਪਾਊਡਰ ਦੇ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ ਤੇ ਜਦੋਂ ਇੱਕ ਉਬਾਲਾ ਆ ਗਿਆ ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਆਹ ਵਾਲਾ ਪਾਊਡਰ। ਲਓ ਜੀ, ਦੋ ਤਿੰਨ ਮਿੰਟ ਹੋ ਗਏ ਇਹਨੂੰ ਉਬਾਲੇ ਆਉਂਦੇ ਨੂੰ। ਹੁਣ ਆਪਾਂ ਜਿਹੜਾ ਪਾਊਡਰ ਮਿਕਸ ਕੀਤਾ ਸੀਗਾ ਇਹਦੇ ਵਿੱਚ ਪਾਉਂਦੇ ਜਾਵਾਂਗੇ ਤੇ ਹਿਲਾਉਂਦੇ ਜਾਵਾਂਗੇ। ਤੇ ਇਹਦੇ ਵਿੱਚ ਆਪਾਂ ਜਿਹੜੀ ਬਰੀਕ ਬਰੀਕ ਕੱਟ ਕੇ ਡਰਾਈ ਫਰੂਟ ਵੀ ਪਾ ਸਕਦੇ ਹਾਂ, ਵੈਸੇ ਕੋਈ ਜ਼ਰੂਰਤ ਨਹੀਂ ਕਿਉਂਕਿ ਆਪਾਂ ਕਾਫੀ ਸਾਰੇ ਇਸ ਪਾਊਡਰ ਵਿੱਚ ਪਾਏ ਹੋਏ ਨੇਗੇ। ਸੋ ਜਦੋਂ ਬੱਚੇ ਖਾਣਗੇ ਤਾਂ ਫਲੇਵਰ ਆਟੋਮੈਟਿਕ ਹੀ ਸਾਰੇ ਡਰਾਈ ਫਰੂਟ ਵਾਲਾ, ਇਲਾਇਚੀ ਵਾਲਾ, ਕਸਟਰਡ ਪਾਊਡਰ ਵਾਲਾ ਆਊਗਾ। ਸੋ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ।
ਵੀ ਕਈਆਂ ਨੂੰ
ਪਹਿਲਾਂ ਆਪਾਂ ਥੋੜਾ ਜਿਹਾ ਬਣਾਇਆ ਸੀ ਜੀ, ਉਹਦੀ ਆਪਾਂ ਕਈ ਵਾਰ ਬਣਾ ਕੇ ਬੱਚੇ ਨੂੰ ਖਵਾਤੀ, ਸੋ ਬੱਚੇ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ। ਸੋ ਤੁਸੀਂ ਵੀ ਆਪਣੇ ਬੱਚੇ ਨੂੰ ਇਹ ਜਿਹੜੀ ਚੀਜ਼ ਹੈ ਜ਼ਰੂਰ ਬਣਾ ਕੇ ਖਵਾਉਣੀ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਟਾਈਮ ਹੋਰ ਮਤਲਬ ਵੀ ਗਰਮ ਕਰਾਂਗੇ, ਉਬਾਲਾਂਗੇ ਤਾਂ ਜਿਹੜਾ ਪੇਸਟ ਆ ਉਹ ਗਾੜਾ ਹੋ ਜੇ। ਮੈਂ ਪਹਿਲਾਂ ਵੀ ਕਿਹਾ, ਜੇਕਰ ਤੁਸੀਂ ਇਸ ਦੁੱਧ ਨੂੰ ਹੋਰ ਵੀ ਜ਼ਿਆਦਾ ਗਾੜਾ ਕਰਨਾ ਚਾਹੁੰਦੇ ਹੋ ਤਾਂ ਵੱਧ ਪਾਊਡਰ ਪਾ ਕੇ ਪਕਾ ਲੈਣਾ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗਾ। ਸੋ ਇਹ ਜਿਹੜੀ ਟੇਸਟੀ ਟੇਸਟੀ ਤੁਸੀਂ kulfi ice cream ਹੈ ਉਹ ਤੁਸੀਂ ਬਣਾ ਸਕਦੇ ਹੋ। ਤੇ ਆਈਸਕ੍ਰੀਮ ਵਾਲੀ ਜਿਹੜੀ ਵੀਡੀਓ ਆਪਾਂ ਲਗਾਤਾਰ ਪਾਉਂਦੇ ਰਵਾਂਗੇ ਕਿਉਂਕਿ ਗਰਮੀ ਹੈ, ਤੇ ਤੁਸੀਂ ਦੇਖ ਕੇ ਜਿਹੜੀ ਵੀਡੀਓ ਬਣਾ ਮਤਲਬ ਵੀ ਜਿਹੜੀ ਕੋਈ ਵੀ ਆਪਾਂ ਵੀਡੀਓ ਪਾਉਂਦੇ ਹੈਗੇ ਉਹਨੂੰ ਦੇਖ ਕੇ ਤੁਸੀਂ ਰੈਸਪੀ ਜਿਹੜੀ ਉਹ ਤਿਆਰ ਕਰਕੇ ਬੱਚੇ ਨੂੰ ਦੇ ਸਕਦੇ ਹੋ। ਅਲੱਗ-ਅਲੱਗ ਆਪਾਂ ਫਰੂਟ ਵਾਲੀਆਂ ਵੀ ਪਾਵਾਂਗੇ, ਆਈਸਕ੍ਰੀਮ ਵਾਲੀਆਂ ਵੀ ਪਾਵਾਂਗੇ ਤੇ ਜਿਹੜੀਆਂ kulfi ਵਾਲੀਆਂ ਉਹ ਵੀ ਆਪਾਂ ਨਵੀਆਂ ਤੋਂ ਨਵੀਆਂ ਲੈ ਕੇ ਆਵਾਂਗੇ, ਕਿਉਂਕਿ ਕਈ ਵਾਰ ਐਵੇਂ ਹੁੰਦਾ ਵੀ ਆਪਣੇ ਘਰੇ ਡਰਾਈ ਫਰੂਟ ਨਹੀਂ ਹੁੰਦੇ, ਹੋਰ ਚੀਜ਼ਾਂ ਪਈਆਂ ਹੁੰਦੀਆਂ ਨੇ, ਤੇ ਉਹਦੀ ਵੀ ਆਪਾਂ ਜਿਹੜੀ kulfi ਉਹ ਬਣਾ ਕੇ ਤਿਆਰ ਕਰ ਸਕਦੇ ਹਾਂ।
ਜਿਵੇਂ ਪਿਛਲੇ ਗੇੜੇ ਆਪਾਂ ਚੀਕੂ ਵਾਲੀ ਬਣਾਈ ਸੀ ਤੇ ਮੈਂਗੋ ਵਾਲੀ ਵੀ ਬਣਾਈ ਸੀ।
ਚੀਕੂ ਵਾਲੀ ਬਣਾਈ ਸੀ ਜੀ ਕਈ ਵਾਰ। ਹਾਂਜੀ, ਹੋਰ ਵੀ ਹੁਣ ਜਿਹੜੀਆਂ ਚੀਜ਼ਾਂ ਨੇ ਉਹ ਆਪਾਂ ਇਹਦੇ ਵਿੱਚ ਪਾ ਕੇ ਬਣਾ ਸਕਦੇ ਹਾਂ ਜੀ।
ਹੂੰ।
ਜਿਵੇਂ ਕਈ ਵਾਰ ਕੁਛ ਵੀ ਨਹੀਂ ਹੁੰਦਾ, ਦੁੱਧ ਪਿਆ ਹੁੰਦਾ, ਦੁੱਧ ਨੂੰ ਗਾੜਾ ਕਰਕੇ ਇਲਾਇਚੀ ਪਾਊਡਰ ਪਾ ਕੇ ਤੇ ਉਹਦੀ ਵੀ ਆਪਾਂ ਜਿਹੜੀ kulfi ਉਹ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਲਓ ਜੀ, ਉਹਨੂੰ ਆਪਾਂ ਪਕਾ ਲਈਏ, ਥੋੜ੍ਹਾ ਜਿਹਾ ਹੋਰ ਗਾੜਾ ਕਰ ਲਈਏ ਤੇ ਫਿਰ ਆਪਾਂ ਇਹਨੂੰ ਠੰਡਾ ਕਰ ਲਾਂਗੇ। ਲਓ ਜੀ, ਪੂਰੀ ਤਰ੍ਹਾਂ ਇਹ ਗਾੜਾ ਹੋ ਚੁੱਕਿਆ, ਗੈਸ ਆਪਾਂ ਬੰਦ ਕਰ ਦਾਂਗੇ ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਦੇਵਾਂਗੇ ਤੇ ਉਸ ਤੋਂ ਬਾਅਦ ਕੋਈ ਵੀ ਆਪਣੇ ਕੋਲ ਕੰਟੇਨਰ ਨੇ ਉਹਨਾਂ ਵਿੱਚ ਆਪਾਂ ਇਹਨਾਂ ਨੂੰ ਪਾ ਕੇ ਫਰਿੱਜ 'ਚ ਰੱਖ ਦਾਂਗੇ ਜੀ। ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਦੇਵਾਂਗੇ, ਉਸ ਤੋਂ ਬਾਅਦ ਆਪਾਂ ਭਰ ਕੇ ਇਹਨੂੰ ਫਰਿੱਜ 'ਚ ਲਾਵਾਂਗੇ। ਲਓ ਜੀ, ਸਾਰਾ ਜਿਹੜਾ ਮਿਸ਼ਰਣ ਹੈ ਉਹ ਠੰਡਾ ਹੋ ਗਿਆ ਤੇ ਤੁਸੀਂ ਦੇਖ ਸਕਦੇ ਹੋ ਇਹ ਗਾੜਾ ਵੀ ਹੋ ਚੁੱਕਿਆ ਹੈਗਾ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਇੱਕ ਕਰਕੇ ਇਹਨਾਂ ਵਿੱਚ ਭਰ ਲੈਂਦੇ ਹਾਂ ਜੀ। ਆਹ ਆਪਾਂ ਮੋਲਡ ਲਏ ਹੋਏ ਨੇ ਜੀ kulfi ਵਾਲੇ, ਇਹਨਾਂ 'ਚ ਭਰ ਲਾਂਗੇ। ਤੇ ਇੱਕ ਆਪਾਂ ਲਏ ਹੋਏ ਨੇ ਜੀ ਕੁੱਲੜ ਵਾਲੇ ਕੱਪ, ਨਹੀਂ ਆਪਾਂ ਕੋਈ ਵੀ ਕੱਚ ਦੇ ਗਲਾਸ ਨੇ ਉਹਨਾਂ 'ਚ ਵੀ ਆਪਾਂ ਇਹਨਾਂ ਨੂੰ ਪਾ ਸਕਦੇ ਹਾਂ। ਕੋਈ ਜ਼ਰੂਰੀ ਨਹੀਂ ਹੈਗਾ ਵੀ ਆਹ ਜਿਹੜੀਆਂ ਚੀਜ਼ਾਂ ਹੋਣ ਤਾਂ ਹੀ kulfi ਬਣੂਗੀ। ਗਲਾਸਾਂ 'ਚ ਪਾ ਕੇ ਉੱਪਰ ਦੀ ਆਪਾਂ ਨੂੰ ਕਵਰ ਕਰਕੇ ਫਰਿੱਜ 'ਚ ਰੱਖ ਸਕਦੇ ਹਾਂ ਜੀ। ਤੇ ਲਓ ਜੀ, ਸਾਰਿਆਂ 'ਚ ਆਪਾਂ ਇਹਨੂੰ ਭਰ ਲੈਂਦੇ ਹੈਗੇ। ਸੋ ਬੱਚੇ ਬੜਾ ਖੁਸ਼ ਹੋਣਗੇ, ਕਿਉਂਕਿ ਹੁਣ ਬਾਹਰਲੀਆਂ ਆਪਾਂ ਜਦੋਂ ਕੋਈ ਵੀ ਆਪਾਂ ਚੀਜ਼ ਬੱਚੇ ਨੂੰ ਦਿੰਦੇ ਹੈਗੇ ਤਾਂ ਕਈ ਵਾਰ ਹੁਣ ਆਪਣਾ ਐਵੇਂ ਹੁੰਦਾ ਪਤਾ ਨਹੀਂ ਕਾਹਦਾ ਦੁੱਧ ਪਾਇਆ ਹੋਊ, ਆਪਾਂ ਨੂੰ ਕਨਫਿਊਜ਼ ਹੁੰਦੇ ਆ ਜੀ, ਕਿਉਂਕਿ ਹੁਣ ਪਤਾ ਕੀ ਕੁਛ ਚੱਲ ਰਿਹਾ ਹੈਗਾ। ਸੋ ਪੈਸਾ ਕਮਾਉਣ ਲਈ ਇਨਸਾਨ ਬੱਚਿਆਂ ਬਾਰੇ ਨਹੀਂ ਸੋਚਦਾ ਵੀ ਬੱਚੇ ਖਾਣਗੇ ਜਾਂ ਬੱਚਿਆਂ ਦੀ ਜਿਹੜੀ ਹੈਲਥ ਆ ਉਹ ਖਰਾਬ ਹੋਊਗੀ। ਸੋ ਆਪਾਂ ਜੇਕਰ ਘਰ ਵਿੱਚ ਬਣਾ ਕੇ ਦਿੰਦੇ ਹਾਂ ਬੱਚਿਆਂ ਨੂੰ ਹੈਲਦੀ ਚੀਜ਼, ਤਾਂ ਬੱਚੇ ਜਿਹੜੇ ਉਹ ਵਧੀਆ ਤੰਦਰੁਸਤ ਵੀ ਰਹਿਣਗੇ ਤੇ ਬੱਚਿਆਂ ਨੂੰ ਪਸੰਦ ਵੀ ਆਊਗੀ ਚੀਜ਼। ਤੇ ਹੁਣ ਆਪਾਂ ਸਾਰੇ ਭਰ ਕੇ ਇਹਨੂੰ ਫਰਿੱਜ 'ਚ ਰੱਖ ਦਾਂਗੇ ਜੀ ਪੂਰੀ ਰਾਤ ਵਾਸਤੇ। ਲਓ ਜੀ, ਸਵੇਰ ਹੋ ਗਈ ਤੇ ਆਪਾਂ ਕੁਲਫੀਆਂ ਜਿਹੜੀਆਂ ਬਾਹਰ ਕੱਢ ਲਿਆਂਦੀਆਂ। ਸੋ ਦੇਖ ਸਕਦੇ ਹੋ ਵੀ ਕਿੰਨੀਆਂ ਵਧੀਆ ਨਿਕਲੀਆਂ। ਤੁਸੀਂ ਕਿਸੇ ਵੀ ਚਾਕੂ ਨਾਲ ਜਾਂ ਕਿਸੇ ਵੀ ਚਮਚ ਨਾਲ ਜਾਂ ਜਿਵੇਂ ਸਟਿਕਸ ਹੁੰਦੀਆਂ ਨੇ ਉਹ ਲਾ ਕੇ ਵੀ ਆਪਾਂ ਇਹਨੂੰ ਬਾਹਰ ਕੱਢ ਸਕਦੇ ਹਾਂ। ਸੋ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈਆਂ ਨੇ, ਬੱਚਿਆਂ ਨੂੰ ਬੇਹੱਦ ਪਸੰਦ ਆਉਣਗੀਆਂ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰਨਾ, ਵੀਡੀਓ ਵਧੀਆ ਲੱਗੇ ਅੱਗੇ ਜ਼ਰੂਰ ਸ਼ੇਅਰ ਕਰਨੀ। ਧੰਨਵਾਦ ਜੀ।